ਉਹ ਜੇ ਛਿੱਤਰਾਂ ਵਾਲੇ ਕੰਮ ਕਰੇਂਗੀ ਤਾਂ ਛਿੱਤਰ ਹੀ ਖਾਏਂਗੀ। ਮੈਂ ਤਾਂ ਕਦੇ ਨਹੀਂ ਇਹੋ ਜਿਹਾ ਕੋਈ ਚੱਜ ਕੀਤਾ ਜਿਹੇ ਜਿਹੇ ਚੱਜ ਤੂੰ ਕਰਦੀ ਆ। ਕਦੇ ਨਹੀਂ ਆਪਦੇ ਮੁੰਡੇ ਲਈ ਅਲੱਗ ਦੁੱਧ ਕੱਢ ਕੇ ਰੱਖਿਆ।
ਉਹ ਦੀਦੀ, ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਵੀ ਕੀ ਪਈ ਆ? ਤੁਹਾਡੇ ਤਾਂ ਮੁੰਡੇ ਦੇ ਮੂੰਹ ਚੋਂ ਗੱਲ ਬਾਅਦ ਚੋਂ ਨਿਕਲਦੀ ਆ, ਪਹਿਲਾਂ ਪੂਰੀ ਹੁੰਦੀ ਆ।
ਹਾਏ ਰੱਬਾ, ਹਾਏ ਰੱਬਾ, ਮੈਨੂੰ ਤਾਂ ਅੱਜ ਪਤਾ ਲੱਗਿਆ ਕਿੰਨਾ ਤੇਰੇ ਮਨ 'ਚ ਜ਼ਹਿਰ ਭਰਿਆ ਹੋਇਆ ਮੇਰੇ ਮੁੰਡੇ ਦੇ ਖਿਲਾਫ। ਮੱਚਦੀ ਆ ਤੂੰ, ਉਹ ਤਾਂ ਮੱਚਦੀ।
ਨੀ ਕੀ ਹੋ ਗਿਆ? ਜੈ ਖਾਣੇ ਦਿਓ, ਦੋ ਮਿੰਟ ਅੱਖ ਲੱਗੀ ਸੀ, ਉਹ ਵੀ ਨਹੀਂ ਲੱਗਣ ਦਿੱਤੀ ਹੈਗੀ।
ਹੁਣ ਆਪਣੇ ਘਰ ਦੇ ਸਮਾਨ ਦੀਆਂ ਵੰਡੀਆਂ ਪੈਣ ਲੱਗ ਗਈਆਂ, ਵੰਡੀਆਂ।
ਤਾਂ ਕਰਕੇ ਨਾ ਮੈਂ ਆ ਥੋੜਾ ਜਿਹਾ ਦੁੱਧ ਅਲੱਗ ਕੱਢ ਕੇ ਰੱਖ ਲਿਆ ਸੀ।
ਨੀ ਅੱਜ ਤੂੰ ਬਿਨਾਂ ਪੁੱਛੇ ਦੁੱਧ ਕੱਢਦੀ ਐ, ਕੱਲ ਤੂੰ ਕੁਝ ਹੋਰ ਕੱਢੇਂਗੀ।
ਹੂੰ ਯਾਰ, ਕੋਡੀਆਂ ਦੇ ਭਾਅ ਤਾਂ ਨਹੀਂ ਕੋਈ ਸਿੱਟਦਾ ਹੁੰਦਾ। ਤੂੰ ਮੇਰੀ ਇੱਕ ਗੱਲ ਸੁਣ, ਤੂੰ ਮਾਲਕ ਨਾਲ ਗੱਲ ਕਰਕੇ ਤਾਂ ਦੇਖ ਲੈ, ਤੂੰ ਉਹਨੂੰ ਥੋੜੇ ਦਿਨ ਰੋਕ ਜੇ ਰੁਕਦਾ, ਮੈਂ ਫਿਰ ਕਰਦਾ ਕੋਈ ਪੈਸਿਆਂ ਦਾ ਇੰਤਜ਼ਾਮ। ਸ਼ੈਲੀ ਵੀ ਨਾ, ਇਹਨੂੰ ਕਿੰਨੀ ਵਾਰੀ ਸਮਝਾਇਆ ਵੀ ਮੂਹਰੇ ਨਾ ਬੋਲਿਆ ਕਰ, ਪਰ ਇਹਦੇ ਮਾਂ ਦੀ ਧੀ ਦੇ ਕੰਨ ਦੇ ਜੂੰ ਨਹੀਂ ਛਿਰਕਦੀ।
ਹੋਰ ਕੀ ਪੁੱਤ, ਤੂੰ ਆ ਕੇ ਕਾਰੇ ਨੂੰ ਲੋਟ, ਸਾਡੇ ਤਾਂ ਬਸ ਤੋਂ ਬਾਹਰ ਐ।
ਆਉਣਾ ਮੰਮੀ, ਹੁਣੀ ਆਉਣਾ।